ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਗਿਆ ਜੀ ਕੈਨੇਡਾ ਵਾਲੇ Sanjha Ghar। ਇੱਕ ਖੁਸ਼ੀ ਹੋਈ ਕਿ ਆਮ ਤੌਰ 'ਤੇ ਜਦੋਂ ਵੱਡੇ ਘਰੋਂ ਚਲੇ ਜਾਂਦੇ ਨੇ ਤੇ ਜਵਾਕ ਘਰ ਦਾ ਕੁਛ ਹੋਰੇ ਕਰ ਦਿੰਦੇ ਨੇ, ਪਰ ਸਾਡੇ ਜਵਾਕਾਂ ਨੇ ਕਮਾਲ ਕੀਤੀ ਪਈ ਹੈ। ਹਰ ਚੀਜ਼ ਸੁਚੱਜੇ ਢੰਗ ਨਾਲ ਰੱਖੀ ਹੋਈ ਹੈ। ਕਾਫੀ ਕੁਛ ਸਮਾਨ ਬੱਚੇ ਨਵਾਂ ਲੈ ਕੇ ਆਏ ਅਤੇ ਜੋਤੀ ਦਾ ਵਾਰ-ਵਾਰ ਫੋਨ ਆਉਂਦਾ ਸੀ ਵੀ ਟਾਈਮ ਨਾਲ ਏਅਰਪੋਰਟ ਪਹੁੰਚ ਜਿਓ। ਰਸਤੇ 'ਚ ਆਉਂਦੇ ਹੋਏ ਮੈਂ ਸਪੈਸ਼ਲ thank you ਕਹਿਣਾ ਚਾਹੁੰਦਾ ਮੇਰੀ ਭੈਣ ਹਰਪ੍ਰੀਤ, ਜਿਹਨੂੰ ਮੈਂ ਅੱਜ ਪਹਿਲੇ ਦਿਨ ਵੇਖਿਆ, ਫੋਨ 'ਤੇ ਗੱਲ ਹੁੰਦੀ ਸੀ, ਕਿੰਨੇ ਚਾਅ ਨਾਲ ਉਹ ਮੈਨੂੰ ਏਅਰਪੋਰਟ ਤੋਂ ਲੈ ਕੇ ਗਈ। ਉਹਨੇ ਅਤੇ ਭਾਜੀ ਕਿੱਕੀ ਭਾਜੀ ਨਾਲ ਆਏ, ਉਹਨਾਂ ਦੇ ਹਸਬੈਂਡ। ਅਤੇ ਇਸ ਤਰ੍ਹਾਂ Sanjha Ghar ਜਿਹੜਾ ਸਾਂਝਾਂ ਨੂੰ ਬਖੇਰ ਰਿਹਾ ਹਰ ਰੋਜ਼, ਅਤੇ ਬੜਾ ਚੰਗਾ ਲੱਗਿਆ ਉਹਨਾਂ ਨਾਲ ਟਾਈਮ ਸਪੈਂਡ ਕਰਕੇ ਵੀ। ਰਸਤਾ ਥੋੜ੍ਹਾ ਜਿਹਾ ਲੰਬਾ, ਮੈਂ ਥੋੜ੍ਹਾ ਜਿਹਾ ਥੱਕਿਆ ਹੋਇਆ ਹੁਣ, ਪਰ ਬੱਚਿਆਂ ਨੇ ਜਿਸ ਤਰ੍ਹਾਂ ਘਰ ਵੜਿਆ, ਮੈਨੂੰ ਲੱਗਦਾ ਇੰਨਾ ਸਾਫ਼ ਤਾਂ ਅਸੀਂ ਘਰ ਵੀ ਨਹੀਂ ਰੱਖਦੇ ਸੀ ਜਿੰਨਾ ਇਹਨਾਂ ਨੇ ਰੱਖਿਆ ਹੋਇਆ। ਹਾਂ, ਇਹ ਹਰਮਨ ਨੇ ਛੁੱਟੀ ਲਈ ਹੀ ਹੈ ਕੱਲ੍ਹ ਨੂੰ। ਜੋਤੀ ਤੇ ਜੋਤੀ, ਮੈਨੂੰ ਤਾਂ ਬਹੁਤ ਰਿਲੈਕਸ ਫੀਲ ਹੋਇਆ ਇੱਥੇ ਆ ਕੇ।
ਹਮ।
ਤੁਹਾਨੂੰ ਡਿਸਟਰਬ ਮੇਰੇ ਆਉਣ ਨਾਲ ਹੋਈ ਕਿ ਨਹੀਂ ਵੀ ਡੈਡੀ ਟੋਕਿਆ ਕਰੂ ਹੁਣ?
ਨਹੀਂ, ਹਜੇ ਤਾਂ ਪਰ ਅੱਧਾ ਘੰਟਾ ਹੀ ਹੋਇਆ ਦੇਖਦੇ ਹਾਂ।
ਤੁਹਾਨੂੰ ਕੀ ਲੱਗਦਾ ਆਪਾਂ ਸਾਰੇ ਬਦਲ ਗਏ ਹਾਂ ਹੁਣ ਜਾਂ ਆਪਾਂ?
ਯਾ, ਜਿੰਨੇ ਕੁ ਬਦਲਨੇ ਹੁੰਦੇ ਨੇ ਲੋਕ 1.5 ਸਾਲ ਵਿੱਚ, ਜਿੰਨੇ ਕੁ ਬਦਲੇ ਆ।
ਤੁਸੀਂ ਦੱਸੋ ਬਾਈ ਪੁੱਤ, Sanjha Ghar ਦੇ ਪਰਿਵਾਰ ਨੂੰ ਆਪਣੀ ਫੀਲ, ਕਿਉਂਕਿ ਲੋਕਾਂ ਨੂੰ ਨਾ ਜੋਤੀ ਬਹੁਤ ਕਿਉਰਿਓਸਿਟੀ ਆ ਸਾਡੇ ਬੱਚਿਆਂ ਬਾਰੇ। ਮਤਲਬ ਇਹ ਮੈਂ ਹੁਣ ਤਾਂ ਹੀ ਆਇਆ ਮੈਂ ਕੈਨੇਡਾ ਤੋਂ, ਹੁਣ ਤੁਹਾਨੂੰ ਸਾਰੀਆਂ ਵੀਡੀਓ ਬੱਚਿਆਂ ਦੀ ਬਣਾ ਕੇ ਭੇਜਣੀਆਂ ਨੇ ਵੀ ਸਾਡੇ ਬੱਚੇ ਕਿੱਦਾਂ ਦੇ ਨੇ, ਸਾਡੇ ਬੱਚੇ ਕਿੱਦਾਂ ਦੀ ਗੱਲਾਂ ਕਰਦੇ ਨੇ।
ਯਾ।
ਤੂੰ ਇਹ ਉਸ ਢੰਗ ਨਾਲ ਮਾੜਾ ਜਿਹਾ ਦੱਸ Sanjha Ghar ਨੂੰ ਮੇਰੇ ਆਉਣ ਬਾਰੇ ਵੀ ਅਤੇ ਉੱਦਾਂ ਵੀ।
ਹਮ ਮੈਨੂੰ ਪਿਛਲੇ ਮਹੀਨੇ ਦਾ ਪੂਰਾ ਚਾਅ ਚੜਿਆ ਹੋਇਆ ਵੀ ਡੈਡ ਨੇ ਆ ਜਾਣਾ, ਈਵਨ ਦੋ ਮੈਂ ਜਨਵਰੀ ਦੇ ਵਿੱਚ ਉੱਥੇ ਵਾਪਸ ਆਈ ਹਾਂ, ਪਰ ਕਿਉਂਕਿ ਹੁਣ 1.5 ਸਾਲ ਹੋ ਗਿਆ ਵੀ ਇੱਥੇ ਡੈਡ ਆਏ ਨੇ, ਫਿਰ ਅਸੀਂ ਪੂਰੀਆਂ ਤਿਆਰੀਆਂ ਖਿੱਚੀਆਂ ਪਈਆਂ ਨੇ, ਪੂਰਾ ਘਰ ਸਾਫ਼ ਕੀਤਾ ਕਿਉਂਕਿ
ਨੇੜੇ ਕਰ।
ਅੱਜ ਸਵੇਰ ਦੇ ਅੱਜ ਸਾਰੇ ਅਸੀਂ ਨੱਚਣ ਟੱਪਣ ਲੱਗੇ ਹੋਏ ਆ, ਸਵੇਰ ਦੇ ਭੰਗੜਾ ਪੈ ਰਿਹਾ।
ਹਾਂ, ਅਸੀਂ ਜੋਕ ਕਰਦੇ ਸੀ ਵੀ ਯੂਜ਼ਲੀ ਮੰਮੀ ਤੋਂ ਡਰ ਹੁੰਦਾ ਵੀ ਮੰਮੀ ਨੇ ਆ ਕੇ ਆਹ ਦੇਖ ਲੈਣਾ।
ਅੱਛਾ,
ਮੈਂ ਕਿਹਾ ਤੁਸੀਂ ਆਹ ਸ਼ੀਸ਼ਾ ਸਾਫ਼ ਕਰੋ, ਡੈਡ ਨੂੰ ਫਿੰਗਰਪ੍ਰਿੰਟ ਨਹੀਂ ਪਸੰਦ ਕਰ।
ਕਹਿੰਦੀ ਡੈਡ ਫਿੰਗਰਪ੍ਰਿੰਟਸ ਵੀ ਚੈੱਕ ਕਰਦੇ ਆ।
ਇਹ ਮੈਨੂੰ ਤਾਂ ਪਤਾ ਨਹੀਂ ਪੁੱਤ, ਮੈਂ ਚੈੱਕ ਕਰਦਾ।
ਸਾਨੂੰ ਪਤਾ।
ਸਾਨੂੰ ਪਤਾ।
ਹਾਂ, ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪਤਾ ਹੈ। ਦੱਸੋ ਦੱਸੋ ਮੈਨੂੰ ਫਿਰ, ਮੈਨੂੰ ਆਉਂਦੀ ਸਾਰੇ ਦੱਸ ਦੋ, ਮੈਂ ਆਪਣਾ ਬਿਹੇਵ ਕਰੂੰਗਾ, ਕਿਉਂਕਿ ਮੈਂ ਵੀ ਹੁਣ ਤੁਹਾਡੇ ਕੋਲ ਮਹਿਮਾਨ ਆ, ਐਵੇਂ ਮੈਨੂੰ ਭਜਾ ਭਜੂ ਨਾ ਦਿਓ।
No. ਨਹੀਂ, it's good, it's good pressure.
ਹੁਣ ਪੁੱਤ India Punjab ਵਾਲੇ ਸਾਰੇ ਦੋਸਤ ਮਿੱਤਰ ਮੰਮਾ ਤੁਹਾਡੇ ਉਹ ਕਹਿੰਦੇ ਸੀ ਜਾਓ ਜਾਓ।
Yeah.
ਮੈਂ ਕਿਹਾ ਵੀ ਜੇ ਮੈਨੂੰ ਮੇਰੇ ਨਿਆਣੇ ਨੇ ਰੱਖ ਲਿਆ ਫਿਰ ਮੈਂ ਲੰਬਾ ਰਹੂੰ, ਜੇ ਨਾ ਰੱਖਿਆ ਭਾਈ ਮੁੜੇ ਹੁਣ।
ਨਹੀਂ, ਤੁਸੀਂ ਕਰਦੇ ਤਾਂ ਹੈ ਨਹੀਂ।
ਉਹਨਾਂ ਨੂੰ ਕੀ ਕਹਿੰਦੇ ਹੋ ਇੰਡੀਆ ਵਾਲਿਆਂ ਨੂੰ ਜਿਹੜੇ ਮੈਨੂੰ ਚੈਲੰਜ ਕਰਕੇ ਭੇਜਿਆ ਵੀ ਤੁਸੀਂ ਮੁੜੇ ਆਉਣਾ ਛੇਤੀ ਦੇ ਕੇ?
ਮੈਨੂੰ ਲੱਗਦਾ ਡੈਡੀ ਉਦੋਂ ਹੀ ਮੁੜਨਗੇ ਜਦੋਂ ਅਸੀਂ ਕਵਾਂਗੇ ਤੁਸੀਂ ਮੁੜ ਸਕਦੇ ਹੋ ਹੁਣ।
ਹਾਂ, ਜਦੋਂ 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 ਅਸੀਂ ਇਜਾਜ਼ਤ ਦੇਵਾਂਗੇ ਉਦੋਂ ਜਾ
ਹੁਣ ਉਹਨੂੰ ਸੁਨੇਹਾ ਲਾ ਦਿਓ।
ਉਦੋਂ ਜਾਵਾਂਗੇ।
ਸਕਦੇ ਹਾਂ।
ਯਾ,
ਅੱਜ ਕੀ ਕੀ ਕੀਤਾ ਪੁੱਤ ਫਿਰ? ਸਮਾਨ ਵੀ ਖਰੀਦ ਕੇ ਲੈਂਦਾ?
ਹਾਂਜੀ, ਅਸੀਂ ਸਾਰਾ ਕੁਝ ਅੱਜ ਹੀ ਕੀਤਾ।
ਅੱਜ ਹੀ ਕੀਤਾ ਸਾਰਾ ਕੁਝ।
ਯਾ,
ਅੱਛਾ, ਦਿਖਾਓ ਸਮਾਨ ਕਿਹੜਾ ਕਿਹੜਾ ਲੈ ਕੇ ਆਂਦਾ।
ਆ ਜਿੰਨਾ ਲਾਈਨ ਦੇ ਵਿੱਚ ਪਿਆ ਵਾ ਸਾਰਾ ਕੁਝ ਅੱਜ ਲਿਆਂਦਾ ਵਾ।
ਦਿਖਾਓ। ਆ ਵੀ ਲੈਂਦਾ ਅੱਜ ਹੈ।
ਹਾਂਜੀ।
ਆਹ ਜੁੱਤੀ ਤਾਂ ਕੁੱਕੀਆਂ ਹੀ ਬਹੁਤ ਵੱਡੀ ਵੱਡੀ ਰੱਖੀ ਬੈਠੇ। ਲਓ ਲੋਕ, ਆਪਾਂ ਕੁੱਕੀਆਂ ਦਿਖਾ ਦਈਏ ਕਿੱਡੀ ਕਿੱਡੀ ਕੁੱਕੀਆਂ ਨੇ। ਦੇਖੋ ਜੀ, ਆਹ ਰੋਟੀ ਜਿੱਡੀ ਕੁੱਕੀ ਆ। ਮੈਂ ਆ ਕੇ ਕਿਹਾ ਵੀ ਮੱਕੀ ਦੀ ਰੋਟੀ ਆ, ਹਨਾ, ਇਹ ਬੜੀ ਵਧੀਆ ਹੈ। ਹੋਰ ਕੀ ਲੈਂਦਾ ਫਿਰ ਅੱਜ? ਆਹ ਸਮਾਨ ਰੱਖਣ ਵਾਲਾ ਲੈਂਦਾ।
ਯਾ,
ਨਿਆਣਿਆਂ ਨੇ ਬੜੇ ਚਾਅ ਨਾਲ ਸਮਾਨ ਲਿਆਂਦਾ ਜੀ। ਦੇਖੋ, ਖੰਡ ਚੀਨੀ ਰੱਖਣ ਲਈ, ਚਾਹ ਪੱਤੀ ਹੈ।
ਸਾਰੇ ਡੱਬੇ ਡੁੱਬੇ ਲੈ ਕੇ ਆਏ ਸੀ, ਗਰੋਸਰੀ ਸ਼ਾਪਿੰਗ ਕੀਤੀ। Oh, and then we went, <laughs> ਅਸੀਂ ਡਰਾਈ ਕਲੀਨਿੰਗ ਚੱਕੀ ਗੁਰਜੋਤ ਵੀਰ ਦੀ।
ਹਾਂ,
ਯਾ,
ਉਦੋਂ ਬਾਅਦ ਸਫਾਈਆਂ ਚੱਲ ਰਹੀਆਂ ਘਰ ਦੀਆਂ।
ਗੁਰਜੋਤ ਨਹੀਂ ਹੈਗਾ ਜੀ, ਗੁਰਜੋਤ ਮੈਕਸੀਕੋ ਗਿਆ। ਗੁਰਜੋਤ ਦੀ ਬਹੁਤ ਵਧੀਆ ਫੋਨ ਕਾਲ ਮੈਨੂੰ ਆਈ, welcome ਲਈ ਆਈ, thank you ਲਈ ਆਈ, ਪਿਆਰ ਭਰੀ ਇਮੋਸ਼ਨਲ ਫੋਨ ਕਾਲ ਸੀ। ਸੋ ਅਸੀਂ ਬਲੈਸਡ ਫੀਲ ਕਰਦੇ ਹਾਂ ਸਾਡੇ ਬੱਚਿਆਂ ਲਈ। ਹਰਮਨ ਨੇ ਬਹੁਤ ਵਧੀਆ ਰੋਲ ਅਦਾ ਕੀਤਾ ਬੱਚਿਆਂ 'ਚ ਆ ਕੇ, ਵੱਡੇ ਭਰਾ ਦੀ ਤਰ੍ਹਾਂ ਸਾਰਿਆਂ ਨੂੰ ਕਨੈਕਟ ਕਰ ਲਿਆ। ਸੋ ਸਾਡੀ ਇੱਥੇ ਲੋੜ ਹੁਣ ਰਹੀ ਨਹੀਂ ਬਹੁਤੀ ਉੱਦਾਂ, ਚਲੋ ਮਿਲ ਮੁਲ ਕੇ ਚੱਲ ਜਾਂਗੇ। ਹੁਣ ਮੈਂ ਲਾ ਲਿਆ ਹਿਸਾਬ, ਨਾ ਤਾਂ ਇਹਨਾਂ ਨੇ ਘਰ ਖਰਾਬ ਹੋਣ ਦਿੱਤਾ, ਹੁਣ ਅਸੀਂ ਕੀ ਬਹਾਨਾ ਬਣਾਵਾਂਗੇ, ਅਸੀਂ ਕਿਉਂ ਰਹੀਏ? ਮੈਂ ਘਰ ਕਿਵੇਂ, ਘਰ ਵੀ ਠੀਕ ਆ।
ਨਹੀਂ, ਅਸੀਂ ਥੋੜਾ ਜਿਹਾ ਮੈਸ ਪਾਉਣ ਲੱਗ ਜਾਂਦੇ ਹਾਂ।
ਹਾਂ, ਚੱਕੋ ਸਾਰਾ ਸਮਾਨ।
ਹਰਮਨ, ਤੇਰੀ ਵੀਡੀਓ ਲੋਕਾਂ ਨੇ ਬੜੀ ਲਾਈਕ ਕੀਤੀ ਆ।
ਹਾਂਜੀ,
ਤੇ ਇਹ ਉਹੀ ਮੁੰਡਾ ਜੀ ਜਿਹੜਾ ਵੀਡੀਓ 'ਚ ਸਾਡਾ PR Canada ਵਾਲਾ, ਜਿਹਨੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਊਗੀ ਤੇ ਬਹੁਤ ਸੋਹਣਾ ਲੱਗਿਆ। ਹੁਣ ਤੁਹਾਨੂੰ ਅਸੀਂ ਕੈਨੇਡਾ ਵਾਲੇ Sanjha Ghar ਨੂੰ ਦਿਖਾਉਂਦੇ ਰਹਾਂਗੇ, ਇੱਥੋਂ ਦੇ ਮਾਹੌਲ ਨੂੰ ਦਿਖਾਉਂਦੇ ਰਹਾਂਗੇ, ਇੱਥੋਂ ਦੇ ਦੋਸਤ ਮਿੱਤਰ, ਕੈਨੇਡੀਅਨ ਲਾਈਫ, ਸਾਡੇ ਇੱਥੇ ਕਿਹੋ ਜਿਹੇ ਕਨੈਕਸ਼ਨਸ ਨੇ, ਉਹ ਸਾਰੀ ਜਾਣਕਾਰੀ, ਇੱਥੇ ਕਿੱਦਾਂ ਦੇ ਜੰਗਲ ਨੇ, ਹਾਈਕਿੰਗ ਆ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਸਾਡੀ ਕੋਸ਼ਿਸ਼ ਰਹੂਗੀ, ਸਾਡੀ ਇੰਡੀਆ ਵਾਲੀ ਟੀਮ, ਪੰਜਾਬ ਵਾਲੀ Sanjha Ghar ਦੀ ਟੀਮ ਵੀ ਆਪਣਾ ਜ਼ੋਰ ਲਾਊਗੀ ਤੇ ਅਸੀਂ ਕੈਨੇਡਾ ਵਾਲੇ Sanjha Ghar ਦੀ ਟੀਮ ਵੀ ਆਪਣੀ ਜ਼ੋਰ ਲਾਵਾਂਗੇ। ਤੁਹਾਡੇ ਨਾਲ ਵੀਡੀਓ ਸਾਂਝੇ ਕਰਦੇ ਰਹਾਂਗੇ, ਆਉਣ ਵਾਲੇ ਸਮੇਂ 'ਚ ਹੋਰ ਸਾਂਝਾ ਪਾਵਾਂਗੇ। ਠੀਕ ਹੈ, ਤੁਸੀਂ ਰੈਡੀ ਹੋ?
ਪੂਰਾ ਜੀ,
ਹਾਂਜੀ, ਪੂਰੇ।
ਮੈਨੂੰ ਪੰਜਾਬ ਵਾਲਿਆਂ ਨੇ ਕਹਿ ਕੇ ਭੇਜਿਆ, ਕਹਿੰਦੇ ਅਸੀਂ ਤੁਹਾਡੇ ਨਾਲ ਵਧੀਆ ਵੀਡੀਓ ਬਣਾਉਣੀ ਆ। ਤੁਹਾਨੂੰ ਕੀ ਲੱਗਦਾ, ਉਹ ਆਪਣੇ ਨੂੰ ਵਧੀਆ ਬਣਾਉਣਗੇ?
ਪੂਰਾ ਮੁਕਾਬਲਾ ਫਸਣਾ
ਸੱਸ ਨੂੰਹ ਦਾ ਮੁਕਾਬਲਾ ਆਮੋ ਸਾਹਮਣੇ।
ਆਮੋ ਸਾਹਮਣੇ।
ਠੀਕ ਹੈ ਜੋਤੀ, ਮੰਮਾ ਨੂੰ ਦੱਸੋ ਕੀ ਕਹਿਣਾ ਚਾਹੁੰਦੇ ਹੋ?
Oh my God. ਸਾਡੀ ਮਮ ਨਾਲ ਆਲਰੇਡੀ ਗੱਲ ਹੋਈ ਹੋਈ ਹੈ, ਜਿਹੜੇ ਤੁਹਾਡੀ ਨਹੀਂ ਹੋਈ ਹੋਣੀ।
ਨਹੀਂ, ਮੰਮਾ ਨਾਲ ਤੁਹਾਡੀ ਤਾਂ ਗੱਲ ਹੀ ਹੈ, ਪਰ ਆਪਣੇ ਸੁਣਨ ਵਾਲਿਆਂ ਨੂੰ ਨਾ ਪਤਾ ਵੀ ਆਪਣੇ ਕੀ ਕਮਿਊਨੀਕੇਸ਼ਨ ਚੱਲਦੀ।
ਯਾ, ਨਹੀਂ, ਅਸੀਂ ਮਮ ਨੂੰ ਪੁੱਛਿਆ ਸੀ ਵੀ ਤੁਸੀਂ ਮਿਸ ਕਰਦੇ ਹੋ, ਕਹਿੰਦੇ ਮੈਂ ਬਿਲਕੁਲ ਸੱਚ ਬੋਲੂੰਗੀ ਤੇ ਸੱਚ ਤੋਂ ਬਜਾਏ ਮੈਂ ਕੁਝ ਨਹੀਂ ਕਹਿਣਾ, ਵੀ ਮੈਂ ਤਾਂ ਠੀਕ ਆ, ਮਿਸ ਤਾਂ ਕਰਦੀ ਪਰ ਮੈਂ ਉਹ ਠੀਕ ਆ। ਨਹੀਂ, ਅਸੀਂ ਮਮ ਨੂੰ ਜ਼ਿਆਦਾ ਮਿਸ ਕਰਦੇ ਹਾਂ ਇੱਧਰ। ਅਸੀਂ ਵੀ ਹੁਣ ਜਦੋਂ ਕਲੀਨਿੰਗ ਵੀ ਕਰਦੇ ਸੀਗੇ ਅਸੀਂ, ਉਹ ਜਦੋਂ ਮਮ ਆ ਗਈ ਫਿਰ ਅਸੀਂ ਆਹ ਦਿਖਾਵਾਂਗੇ, ਆਹ ਦਿਖਾਵਾਂਗੇ, ਉਹਨਾਂ ਨੂੰ ਬਹੁਤ ਸੋਹਣਾ ਲੱਗੂਗਾ। ਯਾ,
ਬਹੁਤ ਵਧੀਆ ਜੀ, thank you. ਮਿਲਦੇ ਹਾਂ ਫਿਰ ਉਹਦਾ ਹੋਰ ਵੀਡੀਓਜ਼ ਦੇ ਨਾਲ। ਬਹੁਤ ਬਹੁਤ ਮਿਹਰਬਾਨੀ। ਹਲੇ ਪਹੁੰਚੇ ਹੀ ਆ, ਰਾਤ ਦੇ ਕੋਈ 12 1 ਵੱਜ ਗਿਆ। ਬੱਚਿਆਂ ਨੇ ਆਉਂਦਿਆਂ ਨੇ ਪੀਜ਼ਾ ਵੀ ਖਿਲਾਇਆ। ਦੇਖੋ ਇੱਦਾਂ ਦਾ ਪੀਜ਼ਾ ਨਾਲ ਦਿਖਾਉਣਾ ਕਿ ਏ ਵੀ ਕਿੰਗ ਪੀਜ਼ਾ। ਬੱਚਿਆਂ ਨੇ ਪੀਜ਼ਾ ਵੀ ਖਿਲਾ ਦਿੱਤਾ। ਕੈਨੇਡਾ ਵਾਲਾ ਪੀਜ਼ਾ ਇੱਦਾਂ ਦਾ ਹੁੰਦਾ ਜੀ, ਤੇ ਇਹ ਦੇਸੀ ਪੀਜ਼ੇ ਨੇ ਇੱਥੇ ਦੇ। ਤੇ ਬਾਕੀ ਹੁਣ ਕੱਲ੍ਹ ਤੋਂ ਫਿਰ ਨਾਰਮਲ ਲਾਈਫ 'ਚ ਸ਼ੁਰੂ ਹੁੰਦੇ ਆ ਜੀ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ, ਜੁੜੇ ਹੋਏ ਹੋ, ਪ੍ਰੇਮ ਕਰਦੇ ਹੋ ਤੇ Sanjhe Ghar ਦੀਆਂ ਸਾਂਝਾਂ ਇਦਾਂ ਹੀ ਵੱਧਦੀਆਂ ਰਹਿਣ। ਤੁਸੀਂ ਵੀ ਸਾਰੇ ਸੁਖੀ ਵਸੋ। ਬਹੁਤ ਬਹੁਤ ਮਿਹਰਬਾਨੀ, thank you.